ਅਜਮਾਨਯੋਗ ਐਸਐਸਪੀ ਸਾਹਿਬ ਬਟੰਡਾ ਦੀ ਗਾਈਡੈਂਸ ਦੇ ਅੰਦਰ ਅੱਜ ਬਟੰਡਾ ਪੁਲਿਸ ਵੱਲੋਂ ਰੇਲਵੇ ਸਟੇਸ਼ਨ ਬਟੰਡਾ ਪਾਸਟ ਬਟੰਡਾ ਦੇ ਵਿੱਚ ਸਰਚ ਜਿਹੜੀ ਕੀਤੀ ਗਈ ਹੈ ਇਸ ਬੰਦੇ ਵਿੱਚ ਜਿਹੜੀ ਸਾਡੇ ਸਿਟੀ ਪੁਲਿਸ ਦੀ ਟੀਮਸ ਨੇ}{|\text{ਦਾਲ ਪੀਸ਼ਰ ਮੋਟਰਸਾਈਕਲ ਦੀ ਟੀਮਸ ਨੇ ਨਾਲ ਸਾਡੇ ਕੋਲ ਜਿਹੜੇ ਐਂਟੀ ਸਬਟਰੈਸ ਟੀਮ ਹੈ ਡੌਗਸਪਰ ਦੀ ਟੀਮ ਹੈ ਉਹਨਾਂ ਨੂੰ ਲੈ ਕੇ ਜਿਹੜੀ ਰਹੀ ਹੈ ਸ਼ੱਕੀ ਵਿਅਕਤੀਆਂ ਦੀ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ ਤੇ ਇਸ ਦੇ ਨਾਲ ਹੀ ਅਸੀਂ ਜਿੱਦਾਂ ਕਿ ਪਹਿਲਾਂ ਵੀ ਅਸੀਂ ਕਾਸ ਆਪਰੇਸ਼ਨ ਚਲਾਏ ਸੀਗੇ} ਕੋਸ ਲੜੀ ਦੇ ਵਿੱਚ ਅੱਜ ਅਸੀਂ ਰੇਲਵੇ ਸਟੇਸ਼ਨ ਤੇ ਪਾਸਟ ਨੂੰ ਟਾਰਗੇਟ ਕੀਤਾ ਤੇ ਫਰਦਰ ਵੀ ਜਿਹੜੇ ਹੈਗੇ ਆ ਤਾਂ ਦੇ ਕੈਸੋਪਰੇਸ਼ਨ ਜਿਹੜੇ ਇਹਦੇ ਕੰਟੀਨਿਊ ਰਹਿੰਦੇ ਡੈਫੀਨਟਲੀ ਇੱਕ ਰਿਪੋਰਟ ਸਾਡੇ ਕੋਲ ਆਈ ਆ ਪਰ ਉਸ ਬੰਦ ਦੇ ਵਿੱਚ ਵੀ ਸਾਡੇ ਵੱਲੋਂ ਜਿਹੜੇ ਹੈਗੇ ਸਪੈਸ਼ਲ ਪ੍ਰਕਾਸ਼ਨ ਰੱਖੇ ਜਾ ਰਹੀਆਂ ਨੇ ਤਾਂ ਕਿ ਜਿਹੜੀ ਹੈਗੀ ਕੋਈ ਵੀ ਸ਼ਰਾਰਤੀ ਬੰਦਾ ਕਿਤੇ ਸ਼ਰਾਰਤੀ ਘਟਨਾ ਹੋਣਾ ਜਾਮ ਨਾ ਦੇ ਸਕੇ ਵੀ ਦੇਖੋ ਕਈ ਜਗ੍ਹਾ ਤੇ ਨਾਲ ਅਲੱਗ-ਅਲੱਗ ਕੈਮਰੇਜ ਲਗਾਏ ਹੋਏ ਆ ਪੋਸਟ ਕੈਮਰੇ ਨੇ ਜਿਹੜੇ ਹੈਗੇ ਆ ਇੱਕ ਮਤਲਬ ਲਾਰਜਰ ਕੰਟ੍ਰੈਕਟ ਦੇ ਵਿੱਚ ਲਗਾਏ ਗਿਆ ਕੁਝ ਜਿਹੜਾ ਸ਼ਾਰਟਰ ਵੀਊ ਦੇ ਵਿੱਚ ਹੈਗੇ ਆ ਉਸ ਬਾਰੇ ਜਿਹੜੀ ਹੁਣ ਰੀਸੈਂਟ ਇਨਪੁਟ ਹੈਗੀ ਹੈ ਉਹ ਰਿਗਾਰਡਿੰਗ ਦੁਬਾਰਾ ਵੀ ਇਹਨਾਂ ਨਾਲ ਰਿਪਰਟੀ ਮੀਟਿੰਗ ਕਰਕੇ ਰਿਵਿਊ ਕਰ ਲਿਆ ਜਾਊਗਾ ਜੇਕਰ ਜਿੱਥੇ ਕੋਈ ਸੀਸੀਟੀਵੀ ਕੈਮਰਾ ਦੀ ਲੋੜ ਹੋਊਗੀ ਉਹ ਲਗਵਾ ਲਿਆ ਜਾਵੇ ਅਜਮਾਨ ਜੋ ਐਸਐਸਪੀ ਸਾਹਿਬ ਬਟੰਡਾ ਦੀ ਗਾਈਡੈਂਸ ਦੇ ਅੰਦਰ ਅੱਜ ਬਟੰਡਾ ਪੁਲਿਸ ਵੱਲੋਂ ਰੇਲਵੇ ਸਟੇਸ਼ਨ ਬਟੰਡਾ ਪਾਸਟ ਬਟੰਡਾ ਦੇ ਵਿੱਚ ਸਰਚ ਜਿਹੜੀ ਹੈਗੀ ਕੀਤੀ ਗਈ ਹੈ ਇਸ ਬੰਦੇ ਵਿੱਚ ਜਿਹੜੀ ਸਾਡੇ ਸਿਟੀ ਪੁਲਿਸ ਦੀ ਟੀਮਸ ਨੇ ਨਾਲ ਪੀਛੇਰ ਮੋਟਰਸਾਈਕਲ ਦੀ ਟੀਮਸ ਨੇ ਨਾਲ ਸਾਡੇ ਕੋਲ ਜਿਹੜੇ ਐਂਟੀ ਸਬਟਰੈਸ ਟੀਮ ਹੈ ਡੌਗਸਪਰ ਦੀ ਟੀਮ ਹੈ ਉਹਨਾਂ ਨੂੰ ਲੈ ਕੇ ਜਿਹੜੀ ਹੈਗੀ ਹੈ ਸ਼ੱਕੀ ਵਿਅਕਤੀ ਦੀ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ ਤੇ ਇਸ ਦੇ ਨਾਲ ਹੀ ਅਸੀਂ ਜਿੱਦਾਂ ਕਿ ਪਹਿਲਾਂ ਵੀ ਅਸੀਂ ਕੈਸੋ ਆਪਰੇਸ਼ਨ ਚਲਾਏ ਸੀਗੇ ਉਸ ਲੜੀ ਦੇ ਵਿੱਚ ਅੱਜ ਅਸੀਂ ਰੇਲਵੇ ਸਟੇਸ਼ਨ ਤੇ ਬੱਸ ਸਟੈਂਡ ਨੂੰ ਟਾਰਗੇਟ ਕੀਤਾ ਤੇ ਫਰਦਰ ਵੀ ਜਿਹੜੇ ਹੈਗੇ ਤਾਂ ਦੇ ਕੈਸੋ ਆਪਰੇਸ਼ਨ ਜਿਹੜੇ ਇਹਦੇ ਕੰਟੀਨਿਊ ਰਹਿਣਗੇ ਡੈਫੀਨਿਟਲੀ ਇੱਕ ਰੀਪੋਰਟ ਸਾਡੇ ਕੋਲ ਆਈ ਹੈ ਪਰ ਉਸ ਬੰਦ ਦੇ ਵਿੱਚ ਵੀ ਸਾਡੇ ਵੱਲੋਂ ਜਿਹੜੇ ਹੈਗੇ ਸਪੈਸ਼ਲ ਪ੍ਰਕਾਸ਼ਨ ਰੱਖੇ ਜਾ ਰਹੇ ਹਨ ਤਾਂ ਕਿ ਜਿਹੜੀ ਹੈਗੀ ਕੋਈ ਵੀ ਸ਼ਰਾਰਤੀ ਬੰਦਾ ਕਿਸੇ ਸ਼ਰਾਰਤੀ ਘਟਨਾ ਨੂੰ ਜਾਮ ਨਾ ਦੇ ਸਕੇ। ਵੀ ਦੇਖੋ ਕਈ ਜਗ੍ਹਾ ਤੇ ਇਹਨਾਂ ਦੇ ਅਲੱਗ-ਅਲੱਗ ਕੈਮਰੇਸ ਲਗਾਏ ਹੋਏ ਆ। ਕੁਝ ਕੈਮਰੇ ਇਹਨਾਂ ਦੇ ਜਿਹੜੇ ਹੈਗੇ ਆ ਇੱਕ ਮਤਲਬ ਲਾਰਜਰ ਕੰਟੈਂਟ ਦੇ ਵਿੱਚ ਲਗਾਏ ਗਿਆ ਕੁਝ ਜਿਹੜਾ ਸ਼ਾਰਟਰ ਥਿਊ ਦੇ ਵਿੱਚ ਹੈਗੇ ਆ। ਉਸ ਪਰ ਜਿਹੜੀ ਹੁਣ ਰੀਸੈਂਟ ਇਨਪੁਟ ਹੈਗੀ ਹੈ ਉਹ ਰਿਗਾਰਡਿੰਗ ਦੁਬਾਰਾ ਵੀ ਇਹਨਾਂ ਨਾਲ ਰੈਂਪਰਟੀ ਮੀਟਿੰਗ ਕਰਕੇ ਰਿਵਿਊ ਕਰ ਲਿਆ ਜਾਊਗਾ। ਜੇਕਰ ਜਿੱਥੇ ਕੋਈ ਸੀਸੀਟੀਵੀ ਕੈਮਰਾ ਦੀ